ਇਹ ਮੋਗਾ ਗੰਢੂਆਂ ਤੇ ਭੈਣੀ ਦੇ ਕਿਸਾਨਾਂ ਦੇ ਖੇਤਾਂ ਨੂੰ ਜਾਂਦਾ ਹੈਗਾ। ਸਾਂਝਾ ਇਹ ਮੋਗਾ ਗਾ ਜਿਹੜਾ ਮਤਲਬ ਭੈਣੀ ਤੋਂ ਜਾ ਕੇ ਦੋਨੇ ਪਿੰਡਾਂ ਨੂੰ ਜਾਂਦਾ ਹੈਗਾ। ਇਹ ਜਿਹੜੀ ਖੇਤ ਦੇ ਵਿੱਚ ਮੋਗਾ ਲੱਗਿਆ, ਇਹ ਮਿੱਠੂ ਸਿੰਘ ਦਾ ਖੇਤ ਆ ਜੀ। ਇਹਦੇ ਚੌਵੀ ਘੰਟੇ ਐ ਪਾਣੀ ਉਛਲ ਉਛਲ ਕੇ ਇਹਦੇ ਖੇਤ ਦੇ ਵਿੱਚ ਪਈ ਜਾਂਦਾ। ਇਹ ਇਸ ਪਾਣੀ ਤੋਂ ਬਹੁਤ ਤੰਗ ਆ, ਕਿਉਂਕਿ ਜਿਹੜਾ ਇਹ ਪਾਣੀ ਹੈ ਇਹਦਾ ਬਹੁਤ ਨੁਕਸਾਨ ਕਰ ਰਿਹਾ। ਚਾਹੀਦੀ ਇਹ ਜੀਰੀ ਦੇ ਵਿੱਚ ਹੀ ਪੈਂਦਾ, ਪਰ ਇਸ ਬੰਦੇ ਲਈ ਵੀ ਆਪਦਾ ਪਾਣੀ ਫਾਲਤੂ ਆ, ਕਿਉਂਕਿ ਇਹਦੇ ਲਈ ਚਾਰ ਕਿੱਲਿਆਂ ਤੇ ਇੱਕ ਮੋਟਰ ਆ। ਪਰ ਜਿਹੜਾ ਪਾਣੀ ਹੌਦੀ ਉਛਲ ਕੇ ਇਹਦੇ ਖੇਤ ਦੇ ਵਿੱਚ ਇਹਦਾ ਨੁਕਸਾਨ ਕਰ ਰਿਹਾ ਹੈਗਾ, ਇਹ ਬਹੁਤ ਮਾੜੀ ਗੱਲ ਆ। ਬੇਨਤੀ ਕਰਦੇ ਹਾਂ ਅਸੀਂ ਜਿਨ੍ਹਾਂ ਦੇ ਖੇਤਾਂ ਨੂੰ ਇਹ ਪਾਣੀ ਜਾਂਦਾ ਹੈਗਾ, ਉਹ ਖੇਤਾਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ। ਉਰੇ ਜਾ ਜਾ ਮਿੱਠੂ, ਤੂੰ ਆ ਜਾ। ਇਹ ਖੇਤਾਂ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਬਾਈ, ਜਾਂ ਤਾਂ ਇਹ ਢੋਲੀਆਂ ਆਪਦੀਆਂ ਖਾਲੀ ਕਰਾਓ ਜਾਂ ਇਹ ਮੋਗੇ ਦਾ ਕੋਈ ਮਤਲਬ ਦਾ ਪ੍ਰਬੰਧ ਕਰੋ, ਤਾਂ ਕਿ ਇਸ ਕਿਸਾਨ ਦੇ ਖੇਤ ਦੇ ਵਿੱਚ ਜਿਹੜਾ ਫਾਲਤੂ ਪਾਣੀ ਆ ਉਹ ਨਾ ਪਵੇ। ਕਿਉਂਕਿ ਜਿਹੜਾ ਮੋਗਾ ਇਹਨੂੰ ਤਾਂ ਲਾਉਣਾ ਪੈਂਦਾ ਭਰਾਵੋ, ਜਦੋਂ ਉਛਲ ਕੇ ਇਹਦੇ ਖੇਤ ਦੇ ਵਿੱਚ ਪਾਣੀ ਦਿਨ ਰਾਤ ਪਈ ਜਾਂਦਾ ਹੈਗਾ। ਕਿਉਂਕਿ ਜੇ ਕੱਲ੍ਹ ਨੂੰ ਐਸੇ ਲੋਟ ਇਹੀ ਹਾਲ ਰਿਹਾ ਤਾਂ ਇਹ ਮੋਗਾ ਬੰਦ ਕਰੂਗਾ, ਤਾਂ ਕਿਸਾਨ ਕੋਈ ਇਹ ਨਾ ਕਹੇ ਵੀ ਯਾਰ ਇਹ ਮੋਗਾ ਜਾਣ ਕੇ ਬੰਦ ਕਰਦਾ, ਕਿਉਂਕਿ ਇਹਨੂੰ ਇਹਦੀ ਇਹ ਇਹ ਜਿਹੜਾ ਪਾਣੀ ਆ ਇਹ ਲਗਾਤਾਰ ਇਹਦਾ ਨੁਕਸਾਨ ਕਰ ਰਿਹਾ ਭਰਾਵੋ। ਅੱਜ ਤਾਂ ਇਹ ਜੀਰੀ ਦੇ ਵਿੱਚ ਪੈ ਰਿਹਾ, ਕੱਲ੍ਹ ਨੂੰ ਇਹ ਨਹਿਰ ਦਾ ਪਾਣੀ ਹੈ ਜਿਹੜਾ ਇਹਦੀ ਕਣਕ ਦਾ ਨੁਕਸਾਨ ਵੀ ਕਰੂਗਾ। ਅਸੀਂ ਬੇਨਤੀ ਕਰਦੇ ਹਾਂ, ਇਹ ਕਿਸ- ਕਿਸਾਨ ਵੱਲੋਂ ਬੇਨਤੀ ਆ ਬਾਰ-ਬਾਰ ਵੀ ਇਹਦਾ ਕੋਈ ਪ੍ਰਬੰਧ ਕਰੋ, ਜਾਂ ਇਹਦੇ ਉੱਤੇ ਰਦੇ ਲਾਓ, ਜਾਂ ਇਹ ਪਾਣੀ ਪੈਣੋਂ ਇਹਦਾ ਬੰਦ ਹਟਾਓ, ਜਾਂ ਢੋਲੀਆਂ ਸਾਫ਼ ਕਰਾਓ। ਇਹਦੇ ਰਾਹ ਦੇ ਵਿੱਚ ਕੋਈ ਹੌਦੀ ਨਹੀਂ ਹੈ। ਇਹ ਢੋਲੀਆਂ ਗਾਦ ਨਾਲ ਭਰੀਆਂ ਪਈਆਂ ਨੇ ਤੇ ਅੱਗੇ ਪਾਣੀ ਭੈਣੀ ਵਾਲੇ ਅੱਡੇ ਤੇ ਜਾ ਕੇ ਦੋ ਪਿੰਡਾਂ ਨੂੰ ਪਾਣੀ ਇਹ ਪਾੜਦਾ ਹੈਗਾ, ਗੰਨੂਆਂ ਤੇ ਭੈਣੀ ਨੂੰ। ਇਹ ਦੋਨੇ ਪਿੰਡ ਇਹਦਾ ਪਾਣੀ ਪਾਣੀ ਦਾ ਪ੍ਰਬੰਧ ਕਰਨ। ਇਹ ਦਸ ਪੰਦਰਾਂ ਦਿਨ ਇਹ ਡੀਕੂਗਾ, ਨਹੀਂ ਇਹ ਮੋਗਾ ਪੱਕੇ ਪੱਕੇ ਹੀ ਇਹ ਬੰਦ ਕਰੂਗਾ। ਤਾਂ ਕੱਲ੍ਹ ਨੂੰ ਭਰਾਵੋ ਕੋਈ ਆ ਕੇ ਇਹ ਨਾ ਕਹੇ ਵੀ ਸਾਡਾ ਮੋਗਾ ਕਿਉਂ ਬੰਦ ਕਰਾਏਗਾ, ਕਿਉਂਕਿ ਵੀਡੀਓ ਬਣਾਉਣ ਦਾ ਇਹੀ ਮਤਲਬ ਇਹਦਾ ਵੀ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਦੱਸਦਾ ਬਈ ਮੇਰਾ ਨੁਕਸਾਨ ਕਰਦੀ ਹੈ ਇਹ ਹੌਦੀ, ਇਹਦਾ ਆ ਕੇ ਪ੍ਰਬੰਧ ਕਰੋ। ਇਹਦੀ ਜੀਰੀ ਵੀ ਕਮਜ਼ੋਰੀ ਪੈਂਦੀ ਹੈ, ਕਿਉਂਕਿ ਦਿਨ ਰਾਤ ਪਾਣੀ ਇਹਦੇ ਵਿੱਚ ਪਾਈ ਪਈ ਜਾਂਦਾ ਗਾ। ਨਹਿਰ ਦਾ, ਮੋਟਰ ਦਾ ਪਾਣੀ ਨਹੀਂ ਪੈਂਦਾ ਇਹ 'ਚ, ਕਿਉਂਕਿ ਭਰੀ ਰਹਿੰਦੀ ਹੈ ਸਾਰਾ ਦਿਨ। ਇਹਨੇ ਵੱਢਣੀ ਵੀ ਅੱਦੂ ਬਾਅਦ ਭਰਾਵੋ, ਇਹ ਨਿਸੂਗੀ ਵੀ ਜੀਰੀ। ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਇਹ ਬਾਰ-ਬਾਰ ਅਸੀਂ ਤਾਂ ਹੀ ਕਹਿ ਰਹੇ ਹਾਂ ਵੀ ਆਪਦਾ ਭਾਈ ਇਸ ਹੌਦੀ ਦਾ ਪ੍ਰਬੰਧ ਕਰੋ ਕੋਈ, ਇਹਦੇ ਰਦੇ ਲਾਓ ਜਾਂ ਇਹਨੂੰ ਸਾਫ਼ ਕਰਾਓ, ਇਹਦੇ ਮੁੜ ਕੇ ਪਾਣੀ ਇਹਦੇ ਖੇਤ ਦੇ ਵਿੱਚ ਫਾਲਤੂ ਨਾ ਪਵੇ। ਇਹਨੂੰ ਪਾਣੀ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਕੱਲ੍ਹ ਨੂੰ ਆ ਕੇ ਅਗਲਾ ਕਹੂਗਾ ਵੀ ਜੀਰੀ ਵੇਲੇ ਤਾਂ ਇਹ ਬੋਲਿਆ ਨਹੀਂ, ਹੁਣ ਕਣਕ ਵੇਲੇ ਰੌਲਾ ਪਾਉਣ ਲੱਗ ਗਿਆ। ਅੱਜ ਜੀਰੀ ਲੱਗੀ ਹੋਈ ਹੈ ਇਹਦੀ, ਹੁਣੀ ਇਹਨੇ ਵੀਡੀਓ ਬਣਾ ਕੇ ਪਾਈ ਆ ਭਰਾਵੋ। ਠੀਕ ਹੈ ਜੀ ਮਿੱਠੂ ਸਿੰਘ ਜੀ?
ਹਾਂ ਠੀਕ ਹੈ ਜੀ, ਇਹਦਾ ਪਾਣੀ ਦਾ ਪ੍ਰਬੰਧ ਕਰ ਲੈਣਾ। ਇਹ ਹੌਦੀਆਂ ਸਾਰੀ ਦਾ ਢੋਲੀਆਂ ਇਹ ਰੇਗ ਨਾਲ ਭਰੀਆਂ ਪਈਆਂ ਨੇ।
ਠੀਕ ਹੈ ਜੀ।
ਕੋਈ ਇਹਦਾ ਹੱਲ ਨਹੀਂ ਕਰਦਾ, ਆ ਕੇ ਉਰੇ ਸਾਡੇ ਨਾਲ ਗਾਲੀ ਗਲੋਚ ਕਰਦੇ ਨੇ ਇਹ ਦੋਏ।
ਠੀਕ ਹੈ ਜੀ।
ਨਾ ਇਹ ਚੋਂ ਕੋਈ ਗਾਦ ਕੱਢਦਾ ਹੈਗਾ, ਪਾਣੀ ਛੱਡ ਕੇ ਲੈ ਜਾਂਦੇ ਨੇ। ਅਸੀਂ ਆਹ ਪਾਣੀ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜਾ ਬਾਹਰ ਹੀ ਪੈਂਦਾ ਹੈਗਾ।
ਠੀਕ ਹੈ ਜੀ।
ਜੇ ਅਸੀਂ ਮੋਗੇ 'ਚੋਂ ਪਾਣੀ ਘਟਾਉਂਦੇ ਹਾਂ ਤਾਂ ਸਾਨੂੰ ਕਹਿੰਦੇ ਤੁਸੀਂ ਮੋਗੇ 'ਚੋਂ ਬੰਦ ਕਰ ਦਿਓਗੇ।
ਠੀਕ ਹੈ ਜੀ।
ਤਾਂ ਆਹ ਮਹਿਕਮੇ ਤੱਕ ਵੀ ਜਾਂਦੇ ਨੇ, ਸਾਨੂੰ ਪਤਾ।
ਕਿਸਾਨ ਭਰਾਵੋ, ਜਿਹੜੇ ਇਹ